ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਆਪਣੇ Manav Sewa Uttam Sewa society ਦੇ ਵਿੱਚ ਫਰਸ਼ ਲੱਗ ਗਿਆ, ਜੋ ਇਹਦੀ ਮਾਨਵ ਸੇਵਾ ਸੁਸਾਇਟੀ ਦੀ ਦਿੱਖ ਆ। ਦੇਖੋ ਜੀ, ਫਰਸ਼ ਲੱਗ ਗਿਆ ਤੇ ਰਸੋਈ ਬਣ ਗਈ ਸਾਹਮਣੇ, ਤੇ ਪਰਿਵਾਰ ਦੇ ਮੈਂਬਰ ਬੈਠੇ ਨੇ ਵਿਹੜੇ ਦੇ ਵਿੱਚ ਤੇ ਕੁਝ ਅੰਦਰ ਬੈਠੇ ਨੇ। ਤੇ ਸ਼ਾਮ ਦੇ ਤਕਰੀਬਨ 7:30 ਦਾ ਟਾਈਮ ਆ ਤੇ ਗੱਡੀ ਵੀ ਹੈਗੀ ਆ ਆਪਣੇ ਕੋਲ ਸੁਸਾਇਟੀ ਦੇ ਵਿੱਚ, ਕੋਈ ਪਰਿਵਾਰ ਦਾ ਮੈਂਬਰ ਲਿਆਉਣ ਨੂੰ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਦਵਾਈ ਲਿਆਉਣੀ ਆ ਜਾਂ ਕੋਈ ਨਵਾਂ ਮੈਂਬਰ ਲਿਆਉਣਾ ਪਰਿਵਾਰ ਦਾ ਸਾਡਾ, ਉਹਦੇ ਲਈ। ਤੇ ਇੱਕ ਬੇਨਤੀ ਸੀਗੀ ਮੇਰੀ ਵੀ ਜੇ ਕਿਸੇ ਪਿੰਡ ਦੇ ਵਿੱਚ ਵੀ ਕੋਈ ਜਾਂ ਕਿਸੇ ਆਪਣੇ ਸ਼ਹਿਰ ਦੇ ਵਿੱਚ ਨੇੜੇ ਤੇੜੇ ਕੋਈ ਵੀਰ ਜਾਂ ਬਜ਼ੁਰਗ ਇਕੱਲਾ ਰਹਿੰਦਾ ਵਾ, ਉਹਨਾਂ ਦੀ ਕੋਈ ਸੇਵਾ ਸੰਭਾਲ ਕਰਨ ਵਾਲਾ ਨਹੀਂ ਹੈਗਾ, ਤਾਂ ਸਾਡੇ ਨੰਬਰਾਂ 'ਤੇ ਬੇਨਤੀ ਹੈ ਸਾਡੀ, ਸਾਡੇ ਨਾਲ ਸੰਪਰਕ ਕਰੋ ਜੀ, ਕਿਉਂਕਿ ਉਹਨਾਂ ਦੀ ਅਸੀਂ ਸੇਵਾ ਤੇ ਸੰਭਾਲ ਅਸੀਂ ਕਰ ਸਕੀਏ। ਕਰਨ ਕਰਾਉਣ ਵਾਲੇ ਪ੍ਰਮਾਤਮਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਇੱਕ ਬਣਾਉਣ ਦੀ ਖਿੱਚ ਕੀਤੀ ਸੀ ਵੀ ਇਸ ਤਰ੍ਹਾਂ ਆਪਾਂ ਬਣਾ ਸਕੀਏ, ਕੋਈ ਲਵਾਰਸ ਨਾ ਰਹੇ, ਹਨਾ। ਇਹੀ ਸੀ ਸਾਡਾ ਮਨ ਦੇ ਵਿੱਚ ਵੀ ਜ਼ਿੰਦਗੀ ਦੇ ਵਿੱਚ ਇਹ ਸਾਹ ਜਿਹੜੇ ਜੋ ਸਾਹ ਨੇ ਨਾ ਆਪਣੇ, ਇਹਨਾਂ ਦਾ ਸਾਹਾਂ ਦਾ ਕੋਈ ਵਿਸ਼ਵਾਸ ਨਹੀਂ ਹੈਗਾ ਵੀ ਕਿੰਨਾ ਟਾਈਮ ਚੱਲਣੇ ਨੇ, ਸਵੇਰ ਨੂੰ ਆਪਾਂ ਇਹ ਇੱਥੇ ਆਉਣਾ ਜਾਂ ਨਹੀਂ ਆਉਣਾ, ਹਨਾ। ਇੱਕ ਉਪਰਾਲਾ ਕੀਤਾ ਸੀ ਤੁਹਾਡੇ ਸਾਰਿਆਂ ਦੇ ਸਾਥ ਤੇ ਸਹਿਯੋਗ ਦੇ ਨਾਲ। ਤੇ ਬੇਨਤੀ ਹੈ ਵੀ ਪ੍ਰਵਾਨ ਕਰਨੀ ਬੇਨਤੀ ਵੀ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਕੋਈ ਵੀ ਲਵਾਰਸ ਵੀਰ ਜਾਂ ਸਾਡਾ ਬਜ਼ੁਰਗ ਭਰਾ ਜਾਂ ਬਜ਼ੁਰਗ ਸਾਡਾ ਕੋਈ ਵੀ ਇਕੱਲਾ ਰਹਿੰਦਾ ਵਾ ਜਾਂ ਉਹਦੀ ਦੇਖ ਸੰਭਾਲ ਨਹੀਂ ਹੋ ਰਹੀ, ਜਾਂ ਕਿਸੇ ਸ਼ਹਿਰ ਦੇ ਵਿੱਚ ਕੋਈ ਬੈਠਾ ਵੀਰ, ਜਿਵੇਂ ਸ਼ਹਿਰਾਂ ਦੇ ਵਿੱਚ ਕਈ ਥਾਵੇਂ ਬੈਠੇ ਹੁੰਦੇ ਨੇ, ਅਮਰ ਵੀਰ ਉਹ ਮਿਲੀ ਬੰਦੇ ਨੂੰ ਆਪਣੇ ਨੂੰ ਐਪਲ ਨੂੰ, ਕੋਈ ਵੀ ਹੁੰਦਾ ਵਾ ਸ਼ਹਿਰ ਦੇ ਵਿੱਚ ਜਾਂ ਆਪਣੇ ਪਿੰਡਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬੈਠਾ ਵੀਰ ਆ, ਕਿਸੇ ਦੀ ਲੱਤ ਦੇ ਸੱਟ ਲੱਗੀ ਹੋਈ ਆ, ਕੋਈ ਨਹੀਂ ਸਾਂਭਦਾ ਜਾਂ ਕਿੱਦਾਂ ਵੀ, ਹਨਾ। ਸ਼ਹਿਰਾਂ ਵਿੱਚ ਬੈਠੇ ਨੇ ਕਈ ਵੀਰਾਂ ਦੇ, ਤੇ ਉਹ ਵੀਡੀਓ ਦੇਖਦੇ ਰਹਿੰਦੇ ਹਾਂ ਅਸੀਂ। ਹੋਰ ਵੀ ਕਿਸੇ ਦੇ ਲੱਤ ਦੇ ਕੀੜੇ ਪਏ ਹੋਏ ਨੇ ਜਾਂ ਇੱਦਾਂ, ਹਨਾ। ਉਹ ਅਰਦਾਸ ਆ ਪ੍ਰਮਾਤਮਾ ਅੱਗੇ ਵੀ ਇਸ ਤਰ੍ਹਾਂ ਦਾ ਨਾ ਹੋਵੇ ਕਿਸੇ ਨੂੰ, ਨਾ ਕਿਸੇ ਤੇ ਕੀੜੇ ਪੈਣ ਜਾਂ ਇੱਦਾਂ, ਹਨਾ। ਬੇਨਤੀ ਆ ਤੇ ਸਾਡੀ ਇਹ ਬੇਨਤੀ ਆ ਵੀ ਕੋਈ ਵੀ ਕਿਸੇ ਪਾਸੇ ਵੀਰ ਬਜ਼ੁਰਗ ਇਕੱਲਾ ਰਹਿੰਦਾ ਵਾ, ਨਹੀਂ ਸੇਵਾ ਸੰਭਾਲ ਕਰਨ ਵਾਲਾ ਕੋਈ ਉਹਨਾਂ ਦੀ, ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਜੇ ਕੋਈ ਸਾਡੀ ਵੀਰ ਹੋਊਗਾ, ਉਹਨੂੰ ਭਰਾ ਵਾਂਗ ਅਸੀਂ ਛਾਤੀ ਦੇ ਨਾਲ ਲਾਵਾਂਗੇ, ਸਾਡੇ ਅਸੀਂ ਉਹਨੂੰ ਭਰਾ ਵਾਲਾ ਅਸੀਂ ਅਹੁਦਾ ਦੇਵਾਂਗੇ, ਭਰਾ ਮੰਨਾਂਗੇ, ਹਨਾ। ਜਾਂ ਸਾਡੇ ਬੱਚਿਆਂ ਦੇ, ਵੀ ਜਿਵੇਂ ਮੇਰਾ ਬੱਚਾ ਵਾ, ਇਸ ਤਰ੍ਹਾਂ ਦੀ ਉਮਰ, ਛੋਟੀ ਉਮਰ ਦਾ, ਉਹਨੂੰ ਬੱਚਿਆਂ ਦਾ ਮਾਂ ਬਾਪ ਦਾ ਜਾਂ ਭੈਣ ਭਾਈ ਦਾ ਅਸੀਂ ਪਿਆਰ ਦੇਵਾਂਗੇ। ਜੇ ਕੋਈ ਬਜ਼ੁਰਗ ਆ, ਉਹਨੂੰ ਅਸੀਂ ਬਾਪ ਦਾ, ਚਾਚੇ ਤਾਏ ਦਾ ਅਸੀਂ ਪਿਆਰ ਦੇਵਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਯਾਰ, ਕੋਈ ਖਾਸ ਗੱਲ ਨਹੀਂ ਹੈਗੀ, ਇੱਕ ਵੀਡੀਓ ਦਾ ਬਟਨ ਦੱਬਣ ਨਾਲ ਕੋਈ ਫਰਕ ਨਹੀਂ ਪੈਂਦਾ, ਤਾਂ ਕਿ ਕਿਸੇ ਦੀ ਅਸੀਂ ਸੇਵਾ ਸੰਭਾਲ ਕਰ ਸਕਾਂਗੇ। ਹੁਣ 14-15 ਕਰੀਬ ਸਾਡੇ ਕੋਲ ਪਰਿਵਾਰ ਦੇ ਵਿੱਚ ਮੈਂਬਰ ਨੇ, ਤੇ 15-16 ਸਾਡੇ ਕੋਲ ਬੈੱਡਾਂ ਦੀ ਜਗ੍ਹਾ ਹੋਰ ਪਈ ਆ, ਯਾਨੀ 30 ਕੁ ਪਰਿਵਾਰ ਦੇ ਅਸੀਂ ਮੈਂਬਰ ਰਹਿ ਸਕਦੇ ਨੇ ਇੱਥੇ। ਤੇ ਦੂਜੀ ਸਾਡੀ ਬੇਨਤੀ ਸੀਗੀ ਵੀ ਆਪਾਂ ਇਹ ਬਣੇ ਹੋਏ ਹਾਲ ਦੇ ਉੱਪਰ ਆਪਾਂ ਇੱਦਾਂ ਹੀ, ਹੈ ਨਾ, ਇਹਦੇ ਉੱਪਰ ਕਮਰੇ ਬਣਾਉਣੇ ਚਾਹੁੰਦੇ ਹਾਂ, ਕਿਉਂਕਿ ਕਮਰੇ ਜਦੋਂ ਬਣ ਜਾਣਗੇ, ਸਾਨੂੰ ਮਾਤਾਵਾਂ ਭੈਣਾਂ ਦੇ, ਤੁਹਾਨੂੰ ਪਹਿਲਾਂ ਵੀ ਕਈ ਵਾਰ ਦੱਸਿਆ ਵੀ ਫੋਨ ਆਉਂਦੇ ਨੇ ਤੇ ਫੋਨ ਆਏ ਵੀ ਨੇ ਵੀ ਇੱਥੇ ਮਾਤਾ ਇਕੱਲੀ ਰਹਿੰਦੀ ਆ ਜਾਂ ਅੱਗੇ ਪਿੱਛੇ ਨਹੀਂ, ਹੈ ਨਾ। ਉਹਨਾਂ ਲਈ ਬੜਾ ਦੁੱਖ ਲੱਗਦਾ ਸਾਨੂੰ ਜਦੋਂ ਇਸ ਤਰ੍ਹਾਂ ਕੋਈ ਫੋਨ ਆਉਂਦਾ ਵਾ, ਹੈ ਨਾ, ਵੀ ਅਸੀਂ ਯਾਰ ਐਡਾ ਵੱਡਾ ਉਪਰਾਲਾ ਕਰ ਲਿਆ, ਚਲੋ ਕਰਾਇਆ ਪ੍ਰਮਾਤਮਾ ਨੇ ਆ, ਵੀ ਮਾਤਾਵਾਂ ਲਈ ਅਸੀਂ ਜਦੋਂ ਨਾਂਹ ਕਰਦੇ ਹਾਂ ਤਾਂ ਉਹਦੇ ਲਈ ਸਾਨੂੰ ਬੜਾ ਦੁੱਖ ਲੱਗਦਾ ਵਾ। ਬੇਨਤੀ ਆ ਵੀ ਉਹਦੇ ਮਾਤਾਵਾਂ ਦੇ ਲਈ ਆਪਾਂ ਨੂੰ ਬਣਾਉਣ ਦੇ ਲਈ ਉੱਪਰ ਕਮਰੇ ਤੇ ਲੈਟਰਿਨ ਬਾਥਰੂਮ ਬਣਾਵਾਂਗੇ ਅਟੈਚ, ਉੱਥੇ ਨਾਲ ਰੱਖਾਂਗੇ, ਜਿਹਦੇ ਵਿੱਚ ਤਕਰੀਬਨ 25-30 ਮਾਤਾਵਾਂ ਆਪਾਂ ਦੀ ਲਈ ਜਗ੍ਹਾ ਬਣ ਜਾਊਗੀ। ਤੇ ਉਹਦੇ ਲਈ ਆਪਾਂ ਨੂੰ 20,000 ਦੇ ਕਰੀਬ ਇੱਟ ਚਾਹੀਦੀ ਆ ਜੀ, ਸਰੀਆ, ਸੀਮੈਂਟ, ਰੇਤਾ ਆਦਿ ਦੀ ਲੋੜ ਆ। ਤੁਹਾਨੂੰ ਪਤਾ ਹੀ ਜਿਹੜੀ ਜਿਹੜੀਆਂ ਚੀਜ਼ਾਂ ਨਾਲ ਬਣਦਾ ਹੁੰਦਾ ਵਾ, ਸਰੀਆ, ਸੀਮੈਂਟ, ਰੇਤਾ, ਬਜਰੀ, ਇੱਟ ਦੀ ਲੋੜ ਆ। ਵੀਰਾਂ ਨੂੰ ਬੇਨਤੀ ਯਾਰ, NRI ਵੀਰਾਂ ਨੂੰ ਜਾਂ ਭੈਣ ਭਰਾਵਾਂ ਨੂੰ, ਜਿੰਨੀ ਜਿੰਨੀ ਹਿੰਮਤ ਆ, 500, 1000 ਇੱਟ, 2000, 3000, ਜਿੰਨੀ ਆਪਣੇ ਵਿੱਚ ਹਿੰਮਤ ਆ, ਆਪਾਂ ਇੱਟ ਇੱਥੇ ਪਹੁੰਚਾਈਏ ਤਾਂ ਕਿ ਉਹ ਮਾਤਾਵਾਂ ਲਈ ਵੀ ਆਪਾਂ ਸੇਵਾ ਸੰਭਾਲ ਕਰ ਸਕੀਏ, ਕਿਉਂਕਿ ਆਪਾਂ ਉਪਰਾਲਾ ਕੀਤਾ ਵਾ, ਇਹਨੂੰ ਉਪਰਾਲੇ ਨੂੰ ਆਪਾਂ ਅੱਗੇ ਤੱਕ ਲਿਜਾਈਏ। ਮਾਂ ਨਾ ਸਾਡੀ ਮਾਂ ਵਾ ਜਾਂ ਸਾਡੀ ਭੈਣ ਆ, ਕੋਈ ਸੜਕ ਤੇ ਜਾਂ ਇੱਦਾਂ ਕੋਈ ਰੁਲੇ ਨਾ, ਹਨਾ। ਤੇ ਬੇਨਤੀ ਪ੍ਰਵਾਨ ਕਰਨੀ ਤੇ ਅੱਗੇ ਵੀਡੀਓ ਸ਼ੇਅਰ ਕਰਨੀ। ਤੇ ਤੁਸੀਂ ਆਹ ਜਗ੍ਹਾ ਸਾਰੀ ਦੇਖ ਲਈ, ਇੰਟਰਲੌਕ ਦੀ ਸੇਵਾ ਦਿੱਤੀ ਆ ਵੀਰਾਂ ਨੇ, ਪੈਸੇ ਮਾਇਆ ਦਿੱਤੀ ਸੀ, ਇੰਟਰਲੌਕ ਲਵਾਤੀ ਜਾਂ ਜੋ ਵੀ ਹੁਣ ਤੱਕ ਬਣਿਆ। ਕਿਸੇ ਚੀਜ਼ ਦੀ ਸਹੂਲਤ ਇਸ ਤਰ੍ਹਾਂ ਹੈ ਨਹੀਂ ਵੀ ਨਹੀਂ ਹੈਗੀ। ਦਵਾਈਆਂ ਵੀ ਸਾਡੇ ਕੋਲ ਪਈਆਂ ਨੇ ਤੇ ਐਂਬੂਲੈਂਸ ਵੀ ਆਪਣੇ ਕੋਲ ਖੜ੍ਹੀ ਆ, ਕੋਈ ਵੀ ਪਰਿਵਾਰ ਦੇ ਵਿੱਚ ਕੋਈ ਲਿਆਉਣਾ ਨਵਾਂ ਪਰਿਵਾਰ ਦਾ ਮੈਂਬਰ ਜਾਂ ਹੋਰ, ਹਨਾ, ਤੇ ਸਾਰਾ ਕੁਛ ਹੈਗਾ। ਬੇਨਤੀ ਆ ਵੀ ਬੇਨਤੀ ਪ੍ਰਵਾਨ ਕਰਨੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਫਰਜ਼ ਸਮਝ ਕੇ ਆਪਣਾ ਫਰਜ਼ ਸਮਝਣਾ ਵੀ ਆਪਾਂ ਵੀਡੀਓ ਸ਼ੇਅਰ ਕਰੀਏ, ਹਨਾ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਇੱਕ ਆਪਾਂ ਹਰ ਰੋਜ਼ ਨੈੱਟ ਚਲਾਉਂਦੇ ਹਾਂ, ਹਨਾ, ਵਾਰ-ਵਾਰ ਮੈਂ ਉਹੀ ਗੱਲ ਕਰਦਾ, ਸ਼ਾਇਦ ਕਹਿੰਦੇ ਹੋਣਗੇ ਵਾਰ-ਵਾਰ ਸ਼ੇਅਰ ਕਰਨ ਵਾਸਤੇ ਕਿਉਂ ਕਹਿੰਦਾ ਵਾ। ਜੇ ਆਪਾਂ ਵੀਡੀਓ ਸ਼ੇਅਰ ਕਰਾਂਗੇ ਤਾਂ ਲੋਕਾਂ ਤੱਕ ਆਵਾਜ਼ ਜਾਊਗੀ, ਕਿਸੇ ਤੱਕ, ਕਿਸੇ ਵੀਰ ਦੀ, ਭੈਣ ਦੀ, ਮਾਤਾ ਦੀ ਆਪਾਂ ਸੇਵਾ ਸੰਭਾਲ ਕਰ ਸਕਾਂਗੇ। ਤੇ ਕਰਾਉਣ ਵਾਲੇ ਪਰਮਾਤਮਾ ਖੁਦ ਵਾਹਿਗੁਰੂ ਆਪ ਨੇ, ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ। ਤੇ ਸਾਡੇ ਪਰਿਵਾਰ ਦੇ ਵਿੱਚ ਦੋ ਆਪਣੇ ਸੇਵਾਦਾਰ ਪੱਕੇ ਰੱਖੇ ਹੁੰਦੇ ਨੇ ਰਾਤ ਦੀ ਡਿਊਟੀ ਤੇ, ਤੇ ਅਸੀਂ ਆਪਦੀ ਡਿਊਟੀ ਵੀ ਇੱਥੇ ਲਾਉਂਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।